ਹਾਂਜੀ ਸਰ, ਨਾਮਜ਼ਦਗੀ ਪੱਤਰ ਭਰਨ ਦੀ ਜਿਹੜੀ ਕੱਲ੍ਹ ਲਾਸਟ ਡੇਟ ਪੜਤਾਲ ਹੈ।
ਟੋਟਲ ਕਿੰਨੇ ਨੋਮੀਨੇਸ਼ਨ ਹੋਏ ਆ ਤੇ ਕਿਸ ਤਰੀਕੇ ਨਾਲ ਜਾਂਚ ਪੜਤਾਲ ਹੋਈ?
ਸਾਡੇ ਕੋਲ ਕੱਲ੍ਹ ਅਸੀਂ ਬਲਾਕ, ਦੋ ਬਲਾਕ ਨੇ ਜੀ, ਬਲਾਕ ਸੰਮਤੀ ਦੇ ਅਜਨਾਲਾ ਤੇ ਰਮਦਾਸ। ਅਜਨਾਲਾ ਦੇ ਵਿੱਚ 125 ਨਾਮਜ਼ਦਗੀਆਂ ਦਾਖਲ ਹੋਈਆਂ ਤੇ 96 ਹੋਈਆਂ ਨੇ ਸਾਡੀਆਂ ਰਮਦਾਸ ਦੇ ਵਿੱਚ। ਦੋ ਟੋਟਲ ਮਿਲਾ ਕੇ 221 ਹੋਈਆਂ ਨੇ ਸਾਡੀਆਂ। ਤੇ ਇਹਦੇ ਵਿੱਚ ਹੁਣ ਜਿਹੜਾ ਅੱਜ ਸਕਰੂਟਨੀ ਹੈ, ਸਕਰੂਟਨੀ 'ਚ ਅਗਰ ਕਿਸੇ ਨੇ ਕੋਈ ਆਬਜੈਕਸ਼ਨ ਹੈ, ਉਹ ਆਬਜੈਕਸ਼ਨ ਦੇ ਸਕਦਾ ਕਿਸੇ ਕੈਂਡੀਡੇਟ ਦੇ ਜਾਂ ਕਿਸੇ ਦੇ ਵਿਰੁੱਧ, ਤੇ ਉਹਦੀ ਪੜਤਾਲ ਕਰਕੇ ਅਸੀਂ ਅੱਜ ਸ਼ਾਮ ਨੂੰ ਸਕਰੂਟਨੀ ਤੋਂ ਬਾਅਦ ਲਿਸਟ ਲਗਾ ਦਿਆਂਗੇ। ਕੱਲ੍ਹ ਸਾਡਾ ਵਿਡਰਾਲ ਦਾ ਹੈਗਾ, ਐਸ ਪਰ ਮਾਨਯੋਗ ਕਮਿਸ਼ਨ ਜੀ ਦੀਆਂ ਹਦਾਇਤਾਂ ਅਨੁਸਾਰ ਕੱਲ੍ਹ ਵਿਡਰਾਲ ਹੈ। ਵਿਡਰਾਲ ਦੇ ਵਿੱਚ ਅਗਰ ਕੋਈ ਆਪਣਾ ਨਾਮਜ਼ਦਗੀ ਪੱਤਰ ਵਾਪਸ ਲੈਣਾ ਚਾਹੁੰਦਾ, ਉਹ ਲੈ ਸਕਦਾ। ਤੇ ਮੇਨ ਤਾਂ ਇਹੋ ਹੈਗਾ। ਉਸ ਤੋਂ ਬਾਅਦ 14 ਨੂੰ VOTING ਹੈ, ਜਿਵੇਂ ਤੁਹਾਨੂੰ ਪਤਾ, ਔਰ ਅਸੀਂ ਲੋਕਾਂ ਨੂੰ ਅਪੀਲ ਵੀ ਕਰਾਂਗੇ ਤੁਹਾਡੇ ਜ਼ਰੀਏ ਕਿ ਵੱਧ ਤੋਂ ਵੱਧ VOTING ਕਰੋ ਤੇ ਡੈਮੋਕ੍ਰੇਸੀ ਨੂੰ ਬਹਾਲ ਰੱਖ ਸਕੀਏ ਅਸੀਂ।
ਕੀ ਆਸ਼ਵਾਸਨ ਦਵਾਇਆ ਫ੍ਰੀ ਐਂਡ ਫੇਅਰ ਇਲੈਕਸ਼ਨ ਦੇ ਸਾਰੇ?
ਨਹੀਂ, ਤੁਸੀਂ ਕੱਲ੍ਹ ਵੀ ਦੇਖਿਆ ਹੋਣਾ, ਸਾਡੇ ਇੱਥੇ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗਾ। ਨਾਮਜ਼ਦਗੀ ਪੱਤਰ ਮੈਕਸਿਮਮ ਦਾਖਲ ਹੋਏ ਨੇ, ਆਜ਼ਾਦ ਉਮੀਦਵਾਰ ਵੀ ਆਏ ਨੇ, ਸਾਰੀ ਪਾਰਟੀਆਂ ਦੇ ਵੀ ਆਏ ਨੇ। ਕਿਸੇ ਵੀ ਪਾਰਟੀ ਵੱਲੋਂ ਵੀ ਕੋਈ ਇਹੋ ਜਿਹਾ ਇਤਰਾਜ਼ ਨਹੀਂ ਉਠਾਇਆ ਗਿਆ ਕਿ ਸਾਨੂੰ ਮਤਲਬ ਕਿਸੇ ਕਿਸਮ ਦੀ ਕੋਈ ਕੁਤਾਹੀ ਨਹੀਂ ਹੋਈ ਗਈ। ਬੜੇ ਸ਼ਾਂਤੀਪੂਰਵਕ ਨਾਮਜ਼ਦਗੀ ਪੱਤਰ ਲਏ ਹੈ ਔਰ ਸਾਰਿਆਂ ਨੇ ਲਾਈਨ 'ਚ ਲਾ ਕੇ ਦਿੱਤੇ ਨੇ ਸਾਰੀ ਪਾਰਟੀ ਵੱਲੋਂ।
14 ਨੂੰ ਇਲੈਕਸ਼ਨ ਹੈ, ਸੈਂਸਿਟਿਵ, ਹਾਈਪਰ ਸੈਂਸਿਟਿਵ ਬੂਥ ਤੇ ਕਿਸ ਤਰੀਕੇ ਨਾਲ ਨਜ਼ਰ ਰੱਖੀ ਜਾਵੇਗੀ, ਪੁਲਿਸ ਨਾਲ ਕੋਆਰਡੀਨੇਟ ਕੀਤਾ ਜਾਵੇ?
ਹਾਂਜੀ, ਸਾਡੀ ਪੁਲਿਸ ਨਾਲ ਬੜੀ ਅੱਛੀ ਕੋਆਰਡੀਨੇਸ਼ਨ ਰਿਹਾ ਤੇ ਜਿਹੜੇ ਸਾਡੇ ਥੋੜ੍ਹੇ ਜਿਹੇ ਕੋਈ ਸੈਂਸਿਟਿਵ ਨੇ, ਵੈਸੇ ਸਾਡੇ ਸੈਂਸਿਟਿਵ ਬੂਥ ਇੰਨੇ ਹੈ ਨਹੀਂ, ਬਟ ਫਿਰ ਵੀ ਸਿਕਿਉਰਿਟੀ ਪੁਆਇੰਟ ਆਫ View ਨਾਲ ਅਸੀਂ ਸਾਰਾ ਦੇਖ ਰਹੇ ਹਾਂ ਔਰ ਉਹਦੇ 'ਚ ਪੁਲਿਸ ਪਰਸੋਨਲ ਵੱਲੋਂ ਉਹਨਾਂ ਨੂੰ ਕਲੀਅਰ ਕੱਟ ਇੰਸਟਰਕਸ਼ਨਸ ਹੈਗੀਆਂ ਨੇ, ਜਿੱਥੇ ਜਿੱਥੇ ਸੈਂਸਿਟਿਵ ਜਾਂ ਹਾਈਪਰ ਸੈਂਸਿਟਿਵ ਹੋਣਗੇ, ਉੱਥੇ ਪੁਲਿਸ ਪਾਰਟੀਆਂ ਜ਼ਿਆਦਾ ਲਗਾਈਆਂ ਜਾਣਗੀਆਂ। ਪਰ ਫਿਲਹਾਲ ਇਹੋ ਜਿਹੀ ਸਾਡੇ ਕੋਲ ਹਾਲੇ ਤੱਕ ਵੀ ਕੋਈ ਇਹੋ ਜਿਹੀ ਰਿਪੋਰਟ ਨਹੀਂ ਹੈ ਵੀ ਕੋਈ ਕਿਸੇ ਕਿਸਮ ਦੀ ਅਣਗਹਿਲੀ ਹੋਈ ਹੋਵੇ।